ਯਾਨੀ ਕਿ ਵਿਸ਼ਵ ਵਾਤਾਵਰਣ ਡੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਕਿ ਅੱਜ ਵਿਸ਼ਵ ਵਾਤਾਵਰਣ ਡੇ ਆ, ਉਹਦੇ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਸਿਰਫ ਫੇਸਬੁੱਕ ਤੇ, WhatsApp ਤੇ ਜਾਂ ਸਨੈਪਚੈਟ ਤੇ ਫੋਟੋ ਲਾ ਕੇ ਵਿਸ਼ਵ ਵਾਤਾਵਰਣ ਡੇ ਨਹੀਂ ਮਨਾਇਆ ਜਾਂਦਾ। ਦੋਸਤੋ, ਦਿਲ ਦੇ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਹੋਣੀ ਚਾਹੀਦੀ ਹੈ। ਜਿਸ ਸਟੇਟ ਦੇ ਵਿੱਚ ਰਹਿੰਦੇ ਆ ਉਸ ਸਟੇਟ ਦੇ ਪ੍ਰਤੀ, ਜਿਸ ਪਿੰਡ ਵਿੱਚ ਰਹਿੰਦੇ ਆ ਉਸ ਪਿੰਡ ਪ੍ਰਤੀ, ਜਿਸ ਦੇਸ਼ ਵਿੱਚ ਰਹਿੰਦੇ ਆ ਉਸ ਦੇਸ਼ ਪ੍ਰਤੀ। ਬਹੁਤ ਸਾਰੇ ਸੱਜਣ ਕਹਿਣਗੇ, ਸਾਨੂੰ ਕੀ ਲੈਣਾ, ਅਸੀਂ ਕੀ ਲੈਣਾ ਵਰਲਡ ਇਨਵਾਇਰਨਮੈਂਟ ਡੇ ਤੋਂ, ਅਸੀਂ ਤਾਂ ਏਸੀ ਔਨ ਕਰਕੇ ਨਜ਼ਾਰੇ ਲੈਣੇ ਹਨ। ਚਾਹੇ ਘਰ ਹੋਵੇ, ਚਾਹੇ ਦਫ਼ਤਰ ਹੋਵੇ, ਚਾਹੇ ਕਾਰ ਹੋਵੇ, ਚੌਵੀ ਘੰਟੇ ਸਾਡਾ ਏਸੀ ਔਨ ਰਹਿੰਦਾ, ਰਹਿਣਾ ਹੀ ਚਾਹੀਦਾ। ਸਾਨੂੰ ਸਮਾਜ ਤੋਂ ਕੁਝ ਨਹੀਂ ਲੈਣਾ। ਸਾਡਾ ਦੇਸ਼ ਪ੍ਰਤੀ ਕੋਈ ਫਰਜ਼ ਨਹੀਂ। ਸਾਰਾ ਠੇਕਾ ਸਰਕਾਰ ਨੇ ਲੈ ਰੱਖਿਆ, ਅਸੀਂ ਕੋਈ ਠੇਕਾ ਨਹੀਂ ਲੈ ਰੱਖਿਆ। ਜਿਹੜੇ ਦੋਸਤਾਂ ਨੂੰ ਮੇਰੀ ਗੱਲ ਪਸੰਦ ਨਹੀਂ ਆ ਰਹੀ, ਉਹ ਮੈਨੂੰ ਬੇਸ਼ੱਕ ਨਾ ਦੇਖਣ, I don't care. ਸਿਰਫ ਉਹ ਵਿਅਕਤੀ ਦੇਖਣ ਜੋ ਪੰਜਾਬ ਪ੍ਰਤੀ, ਆਪਣੇ ਪਿੰਡ ਪ੍ਰਤੀ, ਆਪਣੇ ਦੇਸ਼ ਪ੍ਰਤੀ ਦੇਸ਼ ਪ੍ਰੇਮ ਦੀ ਭਾਵਨਾ ਰੱਖਦੇ ਹਨ। ਦੋਸਤੋ, ਇੱਕ ਗੱਲ ਹੋਰ, ਕੁਝ ਬੁੱਧੀਜੀਵੀ ਕਹਿੰਦੇ ਹਨ, ਫੇਸਬੁੱਕੀ ਵਿਦਵਾਨ, ਕਿ ਸਾਰਾ ਠੇਕਾ ਕਿਸਾਨਾਂ ਨੇ ਲੈ ਰੱਖਿਆ। ਕਿਸਾਨਾਂ ਨੇ ਸਾਰਾ ਠੇਕਾ ਨਹੀਂ ਲੈ ਰੱਖਿਆ। Farmer is not responsible for all the liability. ਜਿਹੜੀ ਅਰਬਨ ਪਾਪੂਲੇਸ਼ਨ ਹੈ, ਜਿਨ੍ਹਾਂ ਕੋਲ ਪ੍ਰਾਪਰਟੀ ਨਹੀਂ ਹੈਗੀ, ਜਗ੍ਹਾ ਨਹੀਂ ਹੈਗੀ, ਉਹਨਾਂ ਨੂੰ ਵੀ ਦਰਖਤ ਲਗਾਉਣੇ ਚਾਹੀਦੇ ਹਨ। ਹੁਣ ਤੁਸੀਂ ਕਹੋਗੇ ਉਹ ਕਿੱਥੇ ਲਗਾਉਣਗੇ? ਉਹਦਾ ਵੀ ਹੱਲ ਹੈ, ਪੂਰੀ ਵੀਡੀਓ ਦੇਖ ਕੇ ਦੱਸਾਂਗੇ। ਨਾ ਹੀ ਉਹਨਾਂ ਲੋਕਾਂ ਕੋਲ ਟਾਈਮ ਹੈ ਦਰਖਤ ਲਾਉਣ ਦਾ, ਨਾ ਹੀ ਕੋਈ ਹੋਰ ਪ੍ਰੋਬਲਮ ਹੈ, ਪੈਸੇ ਦੀ ਕੋਈ ਕਮੀ ਨਹੀਂ ਹਨ। ਦੋਸਤੋ, ਪੜ੍ਹ ਲਿਖ ਕੇ ਅਸੀਂ ਆਪਣੇ ਹੱਕਾਂ ਪ੍ਰਤੀ ਅਵੇਅਰ ਹੋ ਗਏ ਹਾਂ, ਪਰ ਆਪਣੇ ਫਰਜ਼ਾਂ ਪ੍ਰਤੀ ਅਸੀਂ ਅਵੇਅਰ ਨਹੀਂ ਹੋਏ ਹੋਏ ਕਿਉਂਕਿ ਮਨੁੱਖ ਪੜ੍ਹ ਲਿਖ ਕੇ ਆਪਣੇ ਰਾਈਟਸ ਪ੍ਰਤੀ ਅਵੇਅਰ ਹੋ ਜਾਂਦਾ ਹੈ, ਲੇਕਿਨ ਜੋ ਜ਼ਿੰਮੇਵਾਰੀਆਂ ਹਨ ਉਹਨਾਂ ਪ੍ਰਤੀ, ਦੇਸ਼ ਪ੍ਰਤੀ ਅਵੇਅਰ ਨਹੀਂ ਹੁੰਦਾ। ਇਹ ਕੁਦਰਤੀ ਹੈ। ਜਿਹੜੀ ਇਹ ਗਰਮੀ ਪੰਜਾਬ ਤੇ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਇਹਦੇ ਅਸੀਂ ਹੀ ਜ਼ਿੰਮੇਵਾਰ ਹਾਂ। ਮੈਂ ਵੀ ਹਾਂ, ਤੁਸੀਂ ਵੀ ਹੋ, ਸਾਰੇ ਆਪਾਂ, ਕਿਉਂਕਿ ਅਸੀਂ ਏਸੀ ਯੂਜ਼ ਕਰਨ ਲੱਗ ਪਏ ਹਾਂ। ਹਰ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਏਸੀ ਹਨ। ਕਮਰੇ ਠੰਡੀ ਹਵਾ ਏਸੀ ਮਾਰਦੇ ਹਨ, ਲੇਕਿਨ ਬਾਹਰ ਇਨਵਾਇਰਨਮੈਂਟ ਦੇ ਵਿੱਚ ਗਰਮ ਹਵਾ ਮਾਰਦੇ ਹਨ, ਜਿਸ ਦੇ ਨਾਲ ਟੈਂਪਰੇਚਰ ਹਾਈ ਹੁੰਦਾ ਹੈ। ਦੋਸਤੋ, ਵਰਲਡ ਇਨਵਾਇਰਨਮੈਂਟ ਡੇ ਦਾ ਮੀਨਿੰਗ ਇਹ ਨਹੀਂ ਕਿ ਇੱਕ ਬੂਟਾ ਲਾ ਕੇ ਗੱਲ ਖਤਮ। ਨਾ, ਬੂਟਾ ਲਾ ਕੇ ਉਹਨੂੰ ਸਾਂਭਣਾ ਵੀ ਹੈ, ਪਾਲਣਾ ਵੀ ਹੈ, ਪਾਣੀ ਵੀ ਦੇਣਾ, ਦਵਾਈ ਵੀ ਪਾਉਣੀ ਹੈ, ਉਹਦੀ ਰੱਖਿਆ ਵੀ ਕਰਨੀ ਹੈ। ਇਹ ਕੌਣ ਕਰੂ? ਤੁਸੀਂ ਕਹੋਗੇ ਅਸੀਂ ਤਾਂ ਲਾ ਕੇ ਛੱਡਤਾ, ਸਰਕਾਰ ਕਰੇਗੀ। ਸਰਕਾਰ ਨੇ ਸਾਰੇ ਕੰਮ ਦਾ ਠੇਕਾ ਨਹੀਂ ਲਿਆ। ਦੋਸਤੋ, ਆਪਣੇ ਵੀ ਕੁਝ ਫਰਜ਼ ਹਨ ਦੇਸ਼ ਪ੍ਰਤੀ, ਪੰਜਾਬ ਪ੍ਰਤੀ, ਆਪਣੇ ਪਿੰਡ ਪ੍ਰਤੀ, ਆਪਣੇ ਸ਼ਹਿਰ ਪ੍ਰਤੀ।
ਦੋਸਤੋ, ਮੈਂ ਚਾਹੁੰਦਾ ਕਿ ਜਿਹੜੇ ਵਿਅਕਤੀ ਕੋਲ ਟਾਈਮ ਨਹੀਂ, ਥਾਂ ਨਹੀਂ ਬੂਟੇ ਲਾਉਣ ਲਈ, ਉਹਨਾਂ ਵਾਸਤੇ ਅਸੀਂ ਅਵੇਲੇਬਲ ਕਰਵਾਵਾਂਗੇ। ਮੇਰਾ Sidhu km wala tv available ਕਰਾਏਗਾ, ਤੁਹਾਡਾ ਆਪਣਾ ਟੀਵੀ। ਪੂਰੀ ਇੱਕ ਟੀਮ ਵਰਕ ਕਰਾਂਗੇ। ਮੈਨੂੰ ਲੋੜ ਹੈ ਤੁਹਾਡੇ ਸਹਿਯੋਗ ਦੀ। ਇੱਕ ਟੀਮ ਬਣਾ ਕੇ ਚੱਲਾਂਗੇ। ਤੁਸੀਂ ਸਹਿਯੋਗ ਕਰੋ, ਟੀਮ ਦੇ ਵਿੱਚ ਪਾਰਟੀਸਪੇਟ ਕਰੋ, ਤਾਂ ਕਿ ਪੰਜਾਬ ਨੂੰ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਸਟੇਟ ਨੂੰ ਹਰਾ ਭਰਾ ਕਰਿਆ ਜਾ ਸਕੇ। ਜੋ ਸੱਜਣ ਮੇਰੇ ਨਾਲ ਸਹਿਮਤ ਹਨ, ਉਹ ਆਪਣਾ ਕਮੈਂਟ ਬਾਕਸ ਦੇ ਵਿੱਚ ਨੰਬਰ ਛੱਡ ਸਕਦੇ ਹਨ। ਅਗਰ ਤੁਸੀਂ ਪੰਜਾਬ, ਪੰਜਾਬੀ ਕੌਮ ਨੂੰ, ਸਿੱਖ ਕੌਮ ਨੂੰ ਪ੍ਰਤੀ ਆਪਣਾ ਕੋਈ ਫਰਜ਼ ਸਮਝਦੇ ਹੋ, ਅਗਰ ਅਸੀਂ ਮਿਲ ਕੇ ਕੰਮ ਕਰੀਏ ਤਾਂ ਪੰਜਾਬ ਨੂੰ ਹਰਾ ਭਰਾ ਬਣਨ ਨੂੰ ਦੇਰ ਨਹੀਂ ਲੱਗਣੀ ਦੋਸਤੋ। ਬਸ ਲੋੜ ਹੈ ਜਾਗਣ ਦੀ, ਅਜਿਹੇ ਦਰਖਤ ਲਗਾਉਣ ਦੀ ਲੋੜ ਹੈ ਜਿਹਨੇ ਪਾਣੀ ਘੱਟ ਲੈਣ, ਜਿਹੜੇ ਆਕਸੀਜਨ ਚੌਵੀ ਘੰਟੇ ਛੱਡਣ, ਜਿਹੜੇ ਨੂੰ ਜਾਨਵਰ ਜਿਹਨੇ ਜਿਵੇਂ ਕਿ ਬੱਕਰੀ ਵਗੈਰਾ, ਮੈਸਾਂ, ਕੋਈ ਵੀ ਐਨੀਮਲ ਨਾ ਖਾਂਦਾ ਹੋਵੇ, ਇਹੋ ਜਿਹੇ ਦਰਖਤ ਲਾਈਕ ਐਜ਼ ਨਿੰਮ ਵਗੈਰਾ, ਕਿੱਕਰ ਵਗੈਰਾ ਲਗਾਉਣੇ ਚਾਹੀਦੇ ਹਨ। ਦੋਸਤੋ, ਜੇ ਟੈਂਪਰੇਚਰ ਇਸ ਤਰ੍ਹਾਂ ਹੀ ਵੱਧਦਾ ਗਿਆ, ਅੱਜ ਪੰਤਾਲੀ ਡਿਗਰੀ ਆ, ਕੱਲ੍ਹ ਨੂੰ ਪਚਵੰਜਾ ਡਿਗਰੀ ਹੋਣ ਨੂੰ ਵੀ ਟਾਈਮ ਨਹੀਂ ਲੱਗਣਾ। ਜੇ ਹੁਣ ਵੀ ਨਾ ਜਾਗੇ ਤਾਂ ਕਦੀ ਵੀ ਨਹੀਂ ਜਾਗਾਂਗੇ ਦੋਸਤੋ। ਅਸੀਂ ਤਾਂ ਕਈ ਦੋਸਤਾਂ ਦੀ ਥਿੰਕਿੰਗ ਇਹ ਹੋਗੀ ਕਿ ਅਸੀਂ ਤਾਂ ਬਾਹਰ ਜਾ ਕੇ ਦਿਹਾੜੀ ਕਰਨੀ, ਸਾਡੇ ਬੱਚੇ ਤਾਂ ਬਾਹਰ ਜਾ ਕੇ ਦਿਹਾੜੀ ਕਰਨਗੇ, ਅਸੀਂ ਪੰਜਾਬ ਤੋਂ ਕੀ ਲੈਣਾ, ਅਸੀਂ ਕਿਹੜਾ ਉਰੇ ਰਹਿਣਾ। ਦੋਸਤੋ, ਸੋਚ ਬਦਲੋ, ਪਿੰਡ ਬਦਲੂਗਾ, ਸ਼ਹਿਰ ਬਦਲੂਗਾ, ਸਟੇਟ ਬਦਲੂਗਾ, ਡਿਸਟ੍ਰਿਕਟ ਬਦਲੂਗਾ, ਹਿੰਦੁਸਤਾਨ ਬਦਲ ਜਾਏਗਾ। ਅਗਰ ਹਰਾ ਭਰਾ ਕਰਨਾ ਚਾਹੁੰਦੇ ਹੋ ਪੰਜਾਬ ਨੂੰ ਤਾਂ ਦਿਲ ਦੇ ਵਿੱਚ ਤਮੰਨਾ ਰੱਖੋ। ਮੇਰੇ ਕੋਲ ਪਲਾਨ ਵੀ ਹੈ, ਥਾਂ ਵੀ ਹੈ, ਸਭ ਕੁਝ ਹੈਗਾ, ਲੇਕਿਨ ਲੋੜ ਹੈ ਤੁਹਾਡੀ ਹੈਲਪ ਦੀ ਦੋਸਤੋ। ਬਸ ਸਾਥ ਦਿਓ ਤਾਂ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਹਰਾ ਭਰਾ ਕਰਨ ਦੀ ਟਰਾਈ ਕਰਾਂਗੇ। ਮੈਂ ਨਹੀਂ ਕਹਿੰਦਾ ਕਿ ਮੇਰੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਨਾ ਕਰਨਾ ਵੀ ਨਹੀਂ ਕਿਸੇ ਨੇ, ਕਿਉਂਕਿ ਕੋਈ ਨਹੀਂ ਚਾਹੁੰਦਾ ਕਿ ਪੰਜਾਬ ਨੂੰ ਹਰਾ ਭਰਿਆ ਹੋ ਜਾਵੇ। ਬਹੁਤ ਸਾਰੇ ਦੋਸਤ ਮੈਨੂੰ ਗਾਲਾਂ ਵੀ ਕੱਢਣਗੇ, I don't care. ਮੈਂ ਸਿਰਫ ਇੱਕ ਪੰਜਾਬ ਪ੍ਰਤੀ ਮੇਰਾ ਇੱਕ ਲਗਾਓ ਹੈ, ਮੈਂ ਉਰੇ ਦਾ ਸਿਟੀਜ਼ਨ ਹਾਂ, ਮੇਰਾ ਫਰਜ਼ ਬਣਦਾ। ਸੋ that's ਵੇ ਮੈਂ ਅੱਜ ਮੇਰਾ ਦਿਲ ਕਰਿਆ ਕਿ ਅੱਜ ਵਰਲਡ ਇਨਵਾਇਰਨਮੈਂਟ ਡੇ ਦੇ ਉੱਤੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂ, ਦਿਲ ਦੀਆਂ ਗਹਿਰਾਈਆਂ ਤੋਂ। ਦੋਸਤੋ, ਜੋ ਦੋਸਤ ਮੇਰਾ ਸਾਥ ਦੇਣਾ ਚਾਹੁੰਦੇ ਹਨ, ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹਨ, ਕਮੈਂਟ ਬਾਕਸ ਵਿੱਚ ਆਪਣਾ ਨੰਬਰ ਦੇ ਸਕਦੇ ਹਨ। ਪੂਰਾ ਪਲਾਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਦੋਸਤੋ, ਬਾਕੀ ਤੁਹਾਡੀ ਮਰਜ਼ੀ ਹੈ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦੇਣਾ, ਨਹੀਂ ਲੱਗੇ ਤਾਂ ਨਾ ਕਰਨਾ। Sidhu km wala tv ਦੇਖਣ ਲਈ ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਜੀ।